ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਮੱਝਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਗੱਭਣ ਤੁਹਾਨੂੰ ਦਿਖਾਵਾਂਗੇ ਤੇ ਤਿੰਨ ਤੁਹਾਨੂੰ ਸੂਈਆਂ ਦਿਖਾਉਣੀਆਂ ਹੈ। ਗੱਲਬਾਤ ਹਰਪਾਲ ਵੀਰ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਇਹਨਾਂ ਬਾਰੇ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਹੀ ਚਾਹੀਦਾ।
ਤੇ ਨਾਮ ਦੱਸ ਦਿਓ ਕਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9914594925।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਮੱਝਾਂ ਹੀ ਆ ਸਾਰੀਆਂ ਹੀ?
ਅੱਜ ਮੱਝਾਂ ਹੀ ਆ, ਮੱਝਾਂ ਦਾ ਹਰਪ੍ਰੀਤ ਜੀ ਆਪਾਂ ਨੂੰ 7-8 ਹੀ।
ਅੱਛਾ।
ਕੱਲ ਵੀ ਸੁੱਖ ਨਾਲ ਤਿੰਨ ਚਾਰ ਕੱਲ ਵੇਚੀਆਂ।
ਅੱਛਾ।
ਤੁਹਾਡੀ ਵੀਡੀਓ ਤੇ ਆਪਣੀ ਜੀਰੇ ਤੋਂ ਬੰਦੇ ਆਏ ਸੀ ਤੇ ਉਹ ਲੈ ਗਏ ਹਰਪ੍ਰੀਤ ਜੀ।
ਅੱਛਾ। ਠੀਕ ਹੈ। ਉਹ ਪਹਿਲੀ ਵੀਡੀਓ ਵੇਖ ਕੇ ਆਏ ਹੋਣੇ ਨਾ ਜੀ?
ਹਾਂਜੀ ਹਾਂਜੀ। ਹਾਂ, ਪਹਿਲੀ ਵੀਡੀਓ ਵੇਖ ਕੇ ਆਏ ਵੀਰ ਜੀ।
ਠੀਕ ਹੈ। ਤੇ ਅੱਜ ਹੁਣ ਚਾਰ ਆ?
ਹਾਂਜੀ, ਅੱਜ ਚਾਰ ਹਰਪ੍ਰੀਤ ਜੀ।
ਠੀਕ ਹੈ। ਚਲੋ ਸ਼ੁਰੂਆਤ ਫਿਰ ਆ ਗੱਭਣ ਤੋਂ ਹੀ ਆਪਾਂ ਕਰ ਲਈਏ।
ਹਾਂ, ਗੱਭਣ ਤੋਂ ਕਰ ਲਓ ਹਰਪ੍ਰੀਤ ਜੀ।
ਤਿਆਰ ਹੀ ਆ, ਬਹੁਤਾ ਟਾਈਮ ਨਹੀਂ ਇਹਨੇ ਖੜਨਾ। ਆਹ ਦੇਖ ਸਕਦੇ ਜੀ। ਕਿੰਨਾ ਕੁ ਵੀਰ ਜੀ ਦੁੱਧ ਤੇ ਚਵਾਈ ਜਾਊਗੀ ਉਤਨੇ?
ਦੁੱਧ ਹਰਪ੍ਰੀਤ ਜੀ ਘਰ ਵਾਲਿਆਂ ਦੇ 12-13 ਕਿਲੋ ਖੁੱਲਾ ਦਿੰਦੀ ਰਹੀ ਮੱਝ।
ਅੱਛਾ।
ਹਾਂਜੀ।
ਤੇ ਸੂਆ ਕਿੰਨਾ ਹੋਵੇ ਦਾ?
ਤੀਸਰਾ ਸੂਆ ਹਰਪ੍ਰੀਤ ਜੀ ਸੂਆ ਇਹਨੇ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਥਣ ਤੇ ਤੁਹਾਨੂੰ ਦਿਖਾ ਦਈਏ ਲਾਗੇ ਤਾਂ। ਆਹ ਦੇਖ ਸਕਦੇ ਜੀ। ਬਾਕੀ ਨੀਲੀ ਦੀ ਮੱਝ ਆ। ਸੂਆ ਜਿਹੜਾ ਇਹਨੇ ਤੀਸਰਾ ਸੂਣਾ ਹੈ। 12 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਅਜੇ ਤਿਆਰ ਹੁੰਦੀ ਆ ਥੱਲੇ। ਬਾਕੀ ਥਣ ਵੀ ਚੰਗੇ ਸਾਈਜ਼ ਗੈਪ ਤੇ ਜਿਹੜਾ ਲੱਗਾ ਹੈ। ਅਜੇ ਸਵੇਰੇ ਸਵੇਰ ਦਾ ਟਾਈਮ ਹੈ, ਅਜੇ ਜਿਹੜੀਆਂ ਮੱਝਾਂ ਪੂਰੀਆਂ ਰੱਜੀਆਂ ਰੱਜੀਆਂ ਵੀ ਨਹੀਂ, ਕੋਈ ਵੀਰ ਉਸ ਹਿਸਾਬ ਨਾਲ ਵੇਖੇ ਆਪਣਾ। ਤੇ ਕਿੰਨੇ ਚ ਪਹੁੰਚ ਕਰਨੀ ਵੀਰ ਜੀ ਇਹਦੀ ਫਿਰ ਆਪਾਂ?
ਮੁੱਲ ਹਰਪ੍ਰੀਤ ਦਾ 80 ਵੀ ਕਰਦੇ, 85 ਵੀ ਕਰਦੇ ਆ।
ਅੱਛਾ।
75 ਦੀ ਦੇ ਦਾਂਗੇ।
ਪਹੁੰਚ ਵਿੱਚੇ ਕਰ ਦੋ 100 ਕਿਲੋਮੀਟਰ ਤੱਕ?
ਕਰ ਦਾਂਗੇ, ਵਿੱਚ ਕਰ ਦਾਂਗੇ।
ਵਿੱਚੋਂ ਕਰਨਾ ਮਾਣ ਤਾਣ?
ਕਰਾ ਲਓ ਜੇ ਤੁਸੀਂ ਕਰਾਉਣਾ ਹਰਪ੍ਰੀਤ ਜੀ।
ਕਿੰਨਾ ਕਰ ਦਈਏ?
ਦੋ ਕਰ ਦੇਣੇ ਹਰਪ੍ਰੀਤ ਜੀ।
ਅੱਛਾ, 73,000 ਦੀ ਦੇ ਦੋਗੇ?
ਹਾਂਜੀ, 73 ਦੀ।
ਵਿੱਚੇ ਪਹੁੰਚ।
ਵਿੱਚੇ ਪਹੁੰਚ ਹਰਪ੍ਰੀਤ ਜੀ।
ਤੇ ਹੁਣ ਇੱਕ ਹੋਰ ਆ ਨੀਲੀ ਦੀ ਮੱਝ ਆ ਗਈ ਜੀ।
ਹਾਂਜੀ, ਇਹ ਵੀ ਨੀਲੀ ਦੀ ਹਰਪ੍ਰੀਤ ਜੀ।
ਠੀਕ ਹੈ ਜੀ। ਹਾਂ, ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਤੋਂ ਚੰਗੀ ਤਰ੍ਹਾਂ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਹਰਪ੍ਰੀਤ ਜੀ 2-2.5 ਮਹੀਨੇ ਹੋ ਗਏ ਸੂਈ ਨੂੰ, ਗਾਂ 1.5 ਮਹੀਨੇ ਫੇਰ ਗੱਭਣ ਆ।
ਅੱਛਾ।
ਹਾਂਜੀ।
ਚੈੱਕ ਪਾਸ ਹੈ ਕਿ ਨਹੀਂ?
ਨਹੀਂ, ਇਹ ਚੈੱਕ ਨਹੀਂ ਕਰਾਈ ਹਰਪ੍ਰੀਤ ਜੀ, ਕੱਲ ਆਪਾਂ ਕੋਲ ਸ਼ਾਮੀ ਆਈ, ਚੈੱਕ ਨਹੀਂ ਕਰਾਈ ਉਦਾਂ।
ਅੱਛਾ।
ਪਰ ਉਹ ਘਰ ਵਾਲਿਆਂ ਆਂਹਦੇ ਵੀ ਸਾਡੀ ਚੈੱਕ ਕਰਾਉਣ ਦੀ ਭਾਵੇਂ ਕੋਈ ਲੋੜ ਨਹੀਂ ਆ ਤੇ ਭਾਵੇਂ ਸੂਣੇ ਨਿਕਲੇ, ਪਰ ਆਪਾਂ ਗਰੰਟੀ ਨਹੀਂ ਹਰਪ੍ਰੀਤ ਜੀ ਕਹਿੰਦੇ।
ਗਰੰਟੀ ਗਰੰਟੀ ਕੋਈ ਨਹੀਂ ਹੈ।
ਨਾ ਨਾ, ਗਰੰਟੀ ਨਹੀਂ ਆਪਾਂ ਹੁੰਦੀ।
ਇਹ ਆ ਕਿ ਜਿਸ ਤਰ੍ਹਾਂ ਇਸ ਤਰ੍ਹਾਂ ਹੀ ਆਈ ਆ ਪਿੱਛੋਂ, ਟਾਈਮ ਸੂਈ ਨੂੰ ਵੀ ਵੱਧ ਘੱਟ ਵੀ ਹੋ ਸਕਦਾ ਵਾ।
ਐਦਾਂ ਹੀ ਚੱਲਦੀ ਉਹਨਾਂ ਨੇ ਆਨੂੰ ਆ। ਹਾਂਜੀ ਹਾਂਜੀ।
ਤੇ ਬਾਕੀ ਕੋਈ ਵੀਰ
ਉਹਨਾਂ ਮੰਨ ਲਓ ਵੀ ਜਿਹੜੇ ਮਾਲੀ ਕੋ ਕਰਾਈ ਉਹ ਵੀ ਲੀਲੀ ਦਾ, ਉਹਨਾਂ ਵੀਡੀਓ ਬਣਾਈ, ਜੇ ਕੋਈ ਵੀਰ ਭਰਾ ਆਪਾਂ ਨੂੰ ਆਖੂ ਵੀਡੀਓ ਪਾ ਦਾਂਗੇ।
ਠੀਕ। ਠੀਕ ਆ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਦੁੱਧ ਹਰਪ੍ਰੀਤ ਥੱਲੇ 9 ਕਿਲੋ ਤਿਆਰ ਜੇ।
ਤੋਰੋ ਹਾਂ ਫਿਰ ਇਹਨੂੰ। ਤੇ ਮਿਲਦੀ ਕਿਸ ਤਰ੍ਹਾਂ ਤਰ੍ਹਾਂ?
ਥਾਪੀ ਦਾ ਹਰਪ੍ਰੀਤ ਜੀ।
ਠੀਕ ਆ।
ਉਸ ਤਰ੍ਹਾਂ ਬੋਡੀ ਸਟਰਕਚਰ ਜਿਹੜਾ ਇਹਦਾ ਵੀ ਚੰਗਾ ਆ। ਥੱਲਿਆਂ ਵੀ ਹਵਾਨਾ ਆਪਾਂ ਦੇਖ ਸਕਦੇ ਹਾਂ, ਸੋਹਣਾ ਦਿਖਾਉਂਦੀ ਹੈ। ਤੇ ਇਹਦੇ ਕਿੰਨੇ ਚ ਪਹੁੰਚ ਕਰਦੇ ਨੇ ਫਿਰ?
ਹਰਪ੍ਰੀਤ ਜੀ, ਇਹਦਾ ਮੰਗਣ ਭਾਵੇਂ 60 ਮੰਗੀ ਜਾਈਏ, ਇਹਦੀ 55 ਚ ਕਰ ਦਾਂਗੇ।
ਅੱਛਾ, 55,000 ਚ ਪਹੁੰਚ ਕਰ ਦੋਗੇ?
ਕਰ ਦਾਂਗੇ।
ਬਾਕੀ ਵਿੱਚੋਂ ਕਰ ਦੋਗੇ ਮਾਨ ਹੋਰ?
ਕਰਾ ਲਓ ਹਰਪ੍ਰੀਤ, ਕਰਾਉਣਾ ਤੇ।
2000 ਕਰ ਦਈਏ ਇਹਦਾ ਵੀ?
ਕਰ ਦਾਂਗੇ, 50 ਦੀ ਪੂਰੀ ਦੇ ਦਾਂਗੇ ਹਰਪ੍ਰੀਤ ਜੀ।
ਅੱਛਾ, 50 ਚ 100 ਕਿਲੋਮੀਟਰ ਤੱਕ ਪਹੁੰਚ।
100 ਕਿਲੋਮੀਟਰ ਤੱਕ।
ਤੇ ਦੁੱਧ ਹੈਗਾ ਪੱਕਾ 9 ਲੀਟਰ?
ਪੱਕਾ ਹਰਪ੍ਰੀਤ, ਭਾਵੇਂ ਦੋ ਤਿੰਨ ਡੰਗ ਮੇਰੇ ਘਰ ਜਿੱਦਾਂ ਮਰਜ਼ੀ ਵੀਰ ਭਰਾ ਚੋਵੇ।
ਤੁਹਾਡੇ ਘਰੋਂ ਕੋਈ ਚੋ ਕੇ ਖੜੇ ਹਨਾ?
ਬਸ ਬਸ ਹਰਪ੍ਰੀਤ ਜੀ।
ਠੀਕ ਹੈ ਜੀ। ਹੁਣ ਮੱਝ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਚੰਗੇ ਕੱਦ ਕਾਠ ਵਾਲੀ ਹੈ ਇਹ ਵੀ, ਤੇ ਥਣ ਵੀ ਚੰਗੇ ਗੈਪ ਤੇ ਜਿਹੜਾ ਲੱਗਾ। ਤੇ ਦੱਸੀਏ ਵੀਰ ਜੀ ਇਹਦੇ ਬਾਰੇ?
ਇਹ ਵੀ ਦੂਸਰਾ ਸੂਆ ਸੂਈ ਆ।
ਅੱਛਾ।
ਤੇ ਮੈਂ ਬੱਚੇ ਦੇ ਲੈ ਗਿਆ ਤੇ ਮੇਰੇ ਕੋਲ ਪਰਸੋਂ ਆਣ ਕੇ ਇਹਦਾ ਬੱਚਾ ਮਰ ਗਿਆ।
ਅੱਛਾ, ਪਰਸੋਂ ਦਾ ਬੱਚਾ ਮਰ ਗਿਆ ਇਹਦਾ।
ਹਾਂ, ਪਰਸੋਂ ਦਾ ਮਰ ਗਿਆ ਹਰਪ੍ਰੀਤ ਜੀ।
ਠੀਕ ਹੈ।
ਕੱਲ੍ਹ ਵੀਰ ਭਰਾ ਮੰਗਦੇ ਤੇ ਮੈਂ ਕਿਹਾ ਹੁਣ ਇਹ ਸੈੱਟ ਸੁੱਟ ਕਰ ਲਈਏ, ਪਰ ਇਹਨੇ ਖਰਾਬ ਨਹੀਂ ਕੀਤਾ।
ਅੱਛਾ।
ਥਾਪੀ ਦੇ ਵੀ ਮਿਲ ਗਈ ਹੈ।
ਠੀਕ ਹੈ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਹਰਪ੍ਰੀਤ ਇਹਦਾ 11-12 ਕਿਲੋ ਤਿਆਰ ਜੀ।
ਪੱਕਾ ਹੈਗਾ ਜਿਹੜਾ?
ਮੈਂ ਨਾ ਜਿੱਦਾਂ ਮਰਜ਼ੀ ਵੀਰ ਭਰਾ ਕੋਈ ਆਪਣੀ ਜਿੱਦਾਂ ਮਰਜ਼ੀ ਤਸੱਲੀ ਕਰੇ ਹਰਪ੍ਰੀਤ ਜੀ।
ਕੋਈ ਦੋ ਟਾਈਮ ਚੋ ਕੇ ਲੈ ਜਾਏ। ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਉਮੀਦ ਹੈ ਇਹਦੀ ਗਾੜ ਵੀ ਚੰਗੀ ਹੋਊਗੀ, ਹਵਾਨਾ ਗਾਂਹ ਨੂੰ ਜਿਹੜਾ ਕਾਫੀ ਚੰਗਾ ਰੱਖਦੀ ਹੈ। ਬਾਕੀ ਹਵਾਨੇ ਦੀ ਧੱਕ ਜਿਹੜੀ ਜ਼ਿਆਦਾ ਗਾਂਹ ਨੂੰ ਆ, ਪਿਛਾਂਹ ਨੂੰ ਘੱਟ ਆ। ਉਸ ਤਰ੍ਹਾਂ ਜਿਹੜੀ ਚੰਗੇ ਕੱਦ ਕਾਠ ਵਾਲੀ ਝੋਟੀ ਆ ਜਿਹੜੀ ਹੈ। ਬਾਕੀ ਸੂਈ ਸਵਾਈ ਆ, ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ। ਬਾਕੀ ਥੋੜੀ ਨਿੱਗਰ ਹਵਾਨੇ ਦੀ ਮਾਲਕ ਆ ਜਿਹੜੀ ਹੈ। ਤੇ ਇਹਦੀ ਕਿੰਨੇ ਚ ਪਹੁੰਚ ਕਰਨੀ ਵੀਰ ਜੀ ਫਿਰ?
ਹਰਪ੍ਰੀਤ ਜੀ, ਬੱਚਾ ਹੁੰਦਾ ਤੇ ਫਿਰ ਤੇ 80,000 ਦੀ ਸੀ।
ਹਾਂਜੀ।
ਆਪ ਹੀ ਹੁਣ ਮਹਿੰਗੀ ਲੈਂਦੀ ਆ।
ਠੀਕ ਆ।
ਹੁਣ 70 ਦੀ ਦੇ ਦਿੰਨੇ ਆ।
ਵਿੱਚੋਂ ਕਰ ਦਈਏ ਮਾਣ ਤਾਨ।
ਤੁਸੀਂ ਕਰਾਓ ਜੇ ਕਰਾਉਣਾ, ਪਾਣਾ ਤਾਂ ਘਾਟਾ ਹੀ ਆ, ਕਸਰ ਲੱਗਣੀ ਹੈ ਹਰਪ੍ਰੀਤ ਜੀ।
ਕਸਰ ਤੇ ਲੱਗਣੀ ਆ। ਹਾਂਜੀ ਹਾਂਜੀ।
ਹਾਂਜੀ।
ਕਿੰਨੇ ਦੀ ਦੇ ਦਈਏ ਫਿਰ ਸਹੀ ਸਹੀ?
ਹਰਪ੍ਰੀਤ ਜੀ, 65 ਦੀ ਦੇ ਦਾਂਗੇ।
ਅੱਛਾ, 65,000 ਦੀ।
65 ਦੀ ਦੇ ਦਾਂਗੇ।
ਤੇ ਦੁੱਧ ਮੌਕੇ ਤੇ 12 ਲੀਟਰ ਘਰੋਂ ਚਵਾ ਕੇ ਦੋਗੇ?
ਮੈਂ ਨਾ ਹਰਪ੍ਰੀਤ, ਜਿੱਦਾਂ ਮਰਜ਼ੀ ਵੀਰ ਭਰਾ ਕੋਈ ਸਾਈ 5000 ਪਾ ਦੇ, ਸ਼ਾਮੀ ਵੀ ਚਵਾਵੇ, ਸਵੇਰੇ ਵੀ ਚਵਾਵੇ।
ਹਾਂਜੀ। ਇੱਕ ਦੁੱਧ 12 ਲੀਟਰ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ ਰਹਿ, ਤੇ ਮੱਝ ਇੱਥੇ ਰਹਿਣ ਦੇ।
ਲੈ ਜੇ, ਨਹੀਂ ਤਾਂ ਉਹਨਾਂ ਦੀ 5000 ਵਾਪਸ ਹੀ ਕਰ ਦਾਂਗੇ। ਹਾਂਜੀ ਹਾਂਜੀ।
ਤੇ ਹੁਣ ਇੱਕ ਹੋਰ ਆ ਗਈ ਆਪਣੇ ਕੋਲ ਐਂਡ ਤੇ ਚੌਥੇ ਨੰਬਰ ਤੇ। ਥਣ ਇਹਦੇ ਵੀ ਲਾਗੇ ਤੇ ਤੁਹਾਨੂੰ ਦਿਖਾ ਦਈਏ।
ਦੱਸੀਏ ਵੀਰ ਜੀ ਇਹਦੇ ਬਾਰੇ।
ਇਹ ਹਰੀ ਦੂਸਰਾ ਸੂਆ ਸੂਈ ਆ, ਅੱਜ ਸੂਈ ਨੂੰ 14-15 ਦਿਨ ਹੋ ਗਏ ਆ।
ਠੀਕ ਹੈ, ਠੀਕ ਹੈ।
ਇਹਨੇ ਰਾਤੀ ਚੰਗਾ ਭਲਾ ਅਸੀਂ ਕੱਟੀ ਨੂੰ ਦੁੱਧ ਪਿਆ ਕੇ ਮੰਨ ਲਓ ਵੀ ਰੱਖਿਆ ਤੇ ਸਵੇਰੇ ਵੇਖਿਆ ਤੇ ਉਹ ਵੀ ਮਰ ਗਈ ਆ।
ਬੱਚੇ ਸਾਰੇ ਮਾਰ ਮੁਰ ਦਿੱਤੇ ਜੀ ਯਾਰ ਕੇ।
ਹਾਂ, ਐਰਕੀ ਹਰਪ੍ਰੀਤ ਸਿਆਲ ਸਗੋਂ ਬਚਦੇ ਰਹੇ, ਹੁਣ ਪਤਾ ਨਹੀਂ ਕੀ ਚੱਕਰ ਹੋ ਗਿਆ।
ਠੀਕ ਹੈ।
ਹਾਂ, ਤੇ ਕੱਟੀ ਦਿਖਾ ਦਿਓ ਹਰਪ੍ਰੀਤ, ਆ ਪਈ ਹੈ ਮਰੀ।
ਇਹਦੀ ਵੀ ਕੱਟੀ ਜਿਹੜੀ ਆਹ ਪਈ ਆ, ਆਹ ਵੇਖ ਲਓ ਵੀ ਕਿੰਨੇ ਕੁ ਦਿਨਾਂ ਦੀ ਆਪਣੇ ਹਿਸਾਬ ਨਾਲ।
ਆ
ਬਾਕੀ ਬੱਚੇ ਕਈ ਵਾਰੀ ਮਰ ਜਾਂਦੇ ਆ। ਬਾਕੀ ਜੇ ਕਿਸੇ ਵੀਰ ਨੇ ਭੂਸ਼ੀ ਵੀ ਬਣਾਉਣੀ ਹੋਊਗੀ, ਉਹ ਵੀ ਵੀਰ ਜੀ ਹੋਣੀ ਬਣਵਾ ਦੇਣਗੇ। ਇਹਦੇ ਕੋਲ ਵੀਰ ਜੀ ਤੇਰਾ ਦੁੱਧ ਕਿੰਨਾ ਪੱਕਾ?
ਦੁੱਧ ਹਰਪ੍ਰੀਤ ਥੱਲੇ 10 ਕਿਲੋ ਤਿਆਰ ਜੀ, ਪੱਕਾ ਤਿਆਰ ਹੈ ਬੱਚੇ।
ਪੱਕਾ ਦੁੱਧ ਹੈਗਾ ਜਿਹੜਾ 10 ਕਿਲੋ ਦੁੱਧ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ। ਚਵਾਈ ਤਾਂ ਅਸੀਂ ਆਪਣੀ ਆਪ ਕਰਕੇ ਖੜਨੀ ਆ, ਕਿਉਂਕਿ ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਨਹੀਂ ਵੀਡੀਓ ਬਣਾਉਣੀ ਹੁੰਦੀ।
ਆ ਵੇਖੋ ਹਰਪ੍ਰੀਤ ਬੱਚੇ ਦੇ ਹੁਣ।
ਤੇ ਮੁੱਲ ਵੀਰ ਜੀ ਇਹਦਾ ਫਿਰ?
ਹਰਪ੍ਰੀਤ ਜੀ, ਹੁਣ ਇਹ 'ਚ ਵੀ ਥੋੜੀ ਬਹੁਤੀ ਲੈਸ ਲੱਗਣੀ, ਤੁਹਾਨੂੰ ਪਤਾ ਆ।
ਹਾਂਜੀ,
ਇਹ ਵੀ ਹਰਪ੍ਰੀਤ 65 ਦੀ ਦੇ ਦਾਂਗੇ।
65 ਦੀ ਨਹੀਂ ਜਾਣੀ ਹੈ,
ਕਿੰਨੇ ਜਾਣੀ ਹਰਪ੍ਰੀਤ ਜੀ, ਦੱਸ ਦਿਓ।
ਕਰਨਾ ਪੈਣਾ ਵਿੱਚ ਮਾਨ ਹੋਰ।
ਹਜ਼ਾਰ ਹੋਰ ਛੱਡ ਦਾਂਗੇ ਹਰਪ੍ਰੀਤ ਜੀ। ਹਾਂਜੀ, ਕੋਈ ਨਹੀਂ ਕਰ ਦਾਂਗੇ ਹਰਪ੍ਰੀਤ ਜੀ।
ਅੱਛਾ ਚਲੋ ਮੌਕੇ ਤੇ ਕਰ ਦਿਓ ਮਾਨ ਤਾਂ ਨਾ। ਠੀਕ ਆ, ਫੋਨ ਲਾਵੇ ਇੱਕ ਵਾਰੀ।
ਹਾਂ, ਫੋਨ ਲਾਵੇ ਹਰਪ੍ਰੀਤ, ਕੋਈ ਨਹੀਂ ਕਰਾਂਗੇ ਕਰਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹੋ ਹਰਪ੍ਰੀਤ ਜੀ ਬੇਨਤੀ, ਸੂਈਆਂ ਸੂਈਆਂ ਇੱਥੇ ਆਓ, ਆਪਣੀ ਚਵਾਈ ਪਾਸ ਕਰਕੇ ਜਾਓ।
ਤਸੱਲੀ ਕਰਕੇ ਖੜੋ ਹਨਾ।
ਹਾਂਜੀ ਹਾਂਜੀ।
ਸਾਰੀਆਂ ਹੀ ਸੂਈਆਂ, ਇੱਕੋ ਗੱਭਣ ਆ, ਬਾਕੀ ਸਾਰੀਆਂ ਸੂਈਆਂ ਵਾ। ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ, ਜਿਹੜੀ ਪਸੰਦ ਹੋਵੇ ਉਹ ਲੈ ਜੇ, ਜਿਹੜੀ ਕੋਈ ਨਾ ਪਸੰਦ ਹੋਵੇ ਤੇ ਉਹ ਰਹਿਣ ਦੇ ਇੱਥੇ ਹੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।